ਐਤਵਾਰ ਰਾਤ ਨੂੰ ਮੇਰਾ ਬੇਟਾ ਤੇ ਬੇਟੀ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ। ਪੁਲ ਚੜ੍ਹਾਉਣ ਡੇ ਸੀ ਹਰੀਪੁਰੇ ਵਾਲਾ। ਪੁਲ ਚੜ੍ਹਦੇ ਮਗਰੋਂ ਗੱਡੀ ਇੰਨੀ ਤੇਜ਼ ਆਈ ਹੈ, ਸ਼ਰਾਬ ਪੀਤੀ ਹੋਈ ਸੀ ਬੰਦਿਆਂ ਨੇ, ਇੰਨੀ ਜ਼ੋਰ ਦੀ ਮਾਰਿਆ ਕਿ ਮੇਰੀ ਬੇਟੀ 5-6 ਫੁੱਟ ਉੱਪਰ ਬੁੜਕ ਕੇ ਪੁਲ ਤੋਂ ਥੱਲੇ ਡਿੱਗੀ ਤੇ ਬੇਟਾ ਮੇਰਾ ਗੱਡੀ 'ਚ ਕਿਤੇ ਫਸ ਗਿਆ ਵਾ ਤੇ ਉਹਨੂੰ ਘੜੀਸਦੇ ਖੜਿਆ। ਐ ਨਹੀਂ ਵੀ ਗੱਡੀ ਖਿਲਾਰ ਲਈਏ, ਵੇਖ ਲਈਏ ਕਿਸੇ ਨੂੰ। ਉਹਨਾਂ ਭਜਾਉਣ ਦੀ ਕੋਸ਼ਿਸ਼ ਕੀਤੀ, ਅੱਗੇ ਪਿੱਛੇ ਗੱਡੀ ਕੀਤੀ, ਬੱਚੇ ਦੇ ਭਾਵੇਂ ਸਿਰ ਤੇ ਲੱਗ ਗਈ ਹੈ ਤੇ ਉਹ ਉੱਥੇ ਹੀ ਡੈਥ ਹੋ ਗਿਆ। ਸਾਨੂੰ ਫੋਨ ਕੀਤਾ ਬੇਟੀ ਨੇ, ਸਾਡੀ ਬੇਟੀ ਨੇ ਫੇਰ ਵੀ ਹਿੰਮਤ ਕਰਕੇ ਪੁਲ ਤੋਂ ਥੱਲੇ ਡਿੱਗਣ ਦੇ ਬਾਵਜੂਦ, ਬੜੀ ਹਿੰਮਤੀ ਬੱਚੀ ਹੈ ਸਾਡੀ, ਉਹਨੇ ਫੋਨ ਕੀਤਾ ਘਰ, ਸਾਨੂੰ ਉੱਥੇ ਪਤਾ ਲੱਗਾ। ਕੋਈ ਪੁਲਿਸ ਨੇ ਮਦਦ ਨਹੀਂ ਕੀਤੀ, ਕੋਈ ਪ੍ਰਸ਼ਾਸਨ ਨੇ ਸਾਡੀ ਮਦਦ ਨਹੀਂ ਕੀਤੀ। ਆਪਾਂ ਓਨਾ ਚਿਰ ਇੱਥੇ ਧਰਨਾ ਦੇਵਾਂਗੇ, ਭਾਵੇਂ ਇੱਕ ਦਿਨ ਹੋ ਜਾਏ, 2 ਦਿਨ ਹੋ ਜਾਏ। ਸਾਡਾ ਬੱਚਾ ਮਿੱਟੀ ਹੋ ਗਿਆ ਵਾ, ਆਪਾਂ ਉਹਦੇ ਨਾਲ ਮਿੱਟੀ ਹੋ ਜਾਵਾਂਗੇ। ਪੁਲਿਸ ਜਾਣ ਕੇ ਨਹੀਂ ਕੰਮ ਕਰਦੀ। ਸਾਲ 4 ਦਿਨ ਹੋ ਗਏ, FIR ਦੇ ਵਿੱਚ ਇਹਨਾਂ ਨੇ ਗੱਡੀ ਦਾ ਨੰਬਰ ਨਹੀਂ ਪਾਇਆ, ਜਦ ਕਿ ਸਾਰੇ ਕਾਗਜ਼ ਦਿੱਤੇ। ਬੰਦਾ ਜਿਹੜਾ ਉਹ ਚਲਾਣ ਡਿਆ ਸੀ ਗੱਡੀ, ਉਹ ਦੁਬਈ ਰਿਟਰਨ ਆ, ਉਹਦਾ ਲਾਇਸੈਂਸ, ਡਰਾਈਵਿੰਗ ਲਾਇਸੈਂਸ ਹੈਗਾ ਦੁਬਈ ਦਾ, ਉਹਦਾ ਇੰਡੀਆ ਦਾ ਡਰਾਈਵਿੰਗ ਲਾਇਸੈਂਸ ਹੈਗਾ, ਆਧਾਰ ਕਾਰਡ ਹੈ, ਪੈਨ ਕਾਰਡ ਹੈ।
ਸਾਹਿਲ ਹੈ ਜੀ ਭਾਜੀ ਮੇਰਾ ਨਾਮ।
ਜਿਹੜਾ ਧਰਨਾ ਲਾਇਆ ਗਿਆ?
ਇਹ ਭਾਜੀ ਸਾਡਾ ਨਾ ਐਤਵਾਰ ਸਾਡੇ ਮੁੰਡੇ ਦਾ ਤੇ ਕੁੜੀ ਦਾ ਐਕਸੀਡੈਂਟ ਹੋਇਆ ਸੀ ਇਸਲਾਮਾਬਾਦ ਪੁਲ ਤੇ। ਉਹ ਐਕਟਿਵਾ ਤੇ ਜਾ ਰਹੇ, ਸ਼ਹੀਦਾਂ ਸਾਹਿਬ ਤੋਂ ਆ ਰਹੇ, ਰਾਤੀ 8:30 ਵਜੇ ਦਾ ਨਾਮ ਟਾਈਮ ਸੀ, ਠੀਕ ਆ। ਮੁੰਡੇ ਦਾ ਨਾਮ ਸੀ ਜੀ ਭੁਵਨ ਕੁਮਾਰ ਤੇ ਕੁੜੀ ਦਾ ਨਾਮ ਸੀ ਕਿਰਤੀ ਮਹਿਰਾ ਜੀ, ਠੀਕ ਹੈ ਜੀ, ਹਨਾ। ਪਿੱਛੋਂ ਇੱਕ ਜ਼ੈਨ ਗੱਡੀ ਸੀ, ਤਿੰਨਾਂ ਮੁੰਡਿਆਂ ਨੇ ਲਿਆ ਕੇ ਪਿੱਛੋਂ ਮਾਰੀ ਗੱਡੀ, ਕੁੜੀ ਸਾਡੀ ਪੁਲ ਤੋਂ ਨੀਚੇ ਡਿੱਗ ਗਈ, ਠੀਕ ਹੈ ਜੀ, ਤੇ ਮੁੰਡੇ ਨੂੰ ਨਾਲ ਗੱਡੀ ਦੇ ਥੱਲੇ ਰਗੜਦੇ ਕਿੰਨੀ ਤੱਕ ਲੈ ਗਏ। ਅੱਗੇ ਜਾ ਕੇ ਉਹਨਾਂ ਦੀ ਗੱਡੀ ਬੰਦ ਹੋ ਗਈ। ਉਹ ਤਿੰਨੋਂ ਬੰਦੇ ਉੱਥੋਂ ਗੱਡੀ ਛੱਡ ਕੇ ਤੇ ਦੌੜ ਗਏ, ਠੀਕ ਹੈ ਜੀ। ਤੇ ਮੁੰਡਾ ਸਾਡਾ ਜੀ ਬਹੁਤ ਸੀਰੀਅਸ ਸੀਗਾ 3 ਦਿਨ ਤੋਂ, ਠੀਕ ਹੈ, ਤੇ ਅੱਜ ਕੱਲ ਰਾਤੀ ਹਸਪੀਟਲ ਨੇ ਉਹਨੂੰ ਡੈਥ ਡਿਕਲੇਅਰ ਕਰ ਦਿੱਤਾ ਹੈ ਤੇ ਕੁੜੀ ਸਾਡੀ ਹਜੇ ਵੀ ਸੀਰੀਅਸ ਪਈ ਹੈ।
ਉਹਦਾ ਸਾਨੂੰ ਸਾਰੇ ਕੋਈ ਪਤਾ ਨਹੀਂ।
ਅਸੀਂ ਕੰਪਲੇਂਟ ਕੀਤੀ, ਅੱਜ ਭਾਜੀ ਚੌਥਾ ਦਿਨ ਸ਼ੁਰੂ ਹੋ ਗਿਆ ਹੈ। ਪੁਲਿਸ ਕਹਿ ਰਹੇ ਅਸੀਂ ਕਰਦੇ ਪਏ, ਕਰਦੇ ਪਏ, ਕਰਦੇ ਪਏ। 17 ਤਰੀਕ ਐਤਵਾਰ ਰਾਤੀ 8:30 ਵਜੇ ਦਾ ਟਾਈਮ, 9:30 ਵਜੇ ਦਾ ਟਾਈਮ।
ਕੁਝ ਨਹੀਂ ਪਤਾ।
ਕੁਛ ਨਹੀਂ ਪਤਾ ਲੱਗਾ ਜੀ। ਇਹ ਕਹਿੰਦੇ ਜੀ ਅਸੀਂ ਉਹਦੇ ਪਿਓ ਨੂੰ ਫੜ ਕੇ ਲਿਆਏ, ਤੇ ਉਹਨੂੰ ਲਿਆਓ ਇੱਥੇ। ਕਿੱਥੇ ਉਹਦਾ ਪਿਓ? ਥਾਣੇ ਬਿਠਾਇਆ ਜੀ ਉਹਨੂੰ, ਚਾਹ ਪਾਣੀ ਪਿਲਾਉਣ ਨੂੰ ਬਿਠਾਇਆ ਉੱਥੇ ਭਾਜੀ। ਕੋਈ ਪਤਾ ਪਿਓ ਆ ਕਿ ਕੋਈ ਹਾਂ, ਉਹਦੇ ਮੱਥੇ ਤੇ ਲਿਖਿਆ ਪਿਓ ਹੈ।
ਹੋਰ ਕਿਸੇ ਨੂੰ ਬਾਤਾ ਵਾ।
ਮੁੰਡਿਆਂ ਦੇ ਮੌਕੇ ਵਾਰਦਾਤ ਤੇ ਸਾਰੇ ਲੋਕੀ ਉੱਥੇ ਪੁੱਜੇ, ਉਹਨਾਂ ਨੇ ਗੱਡੀ ਚੈੱਕ ਕੀਤੀ, ਵਿੱਚ ਬੋਤਲਾਂ, ਵਿੱਚ ਗਲਾਸ, ਸਾਰੇ ਪੂਰੀ ਡਰਿੰਕ ਕੀਤੀ ਹੋਈ ਸੀ ਉਹਨਾਂ ਨੇ। ਗੱਡੀ ਉਹਨਾਂ ਦੀ ਪੂਰੀ ਤਰ੍ਹਾਂ ਟੁੱਟੀ ਪਈ ਜੀ। ਉੱਥੇ 3 ਦਿਨ ਖੜੀ ਰਹੀ। ਅੱਧੇ amritsar ਕੋ ਗੱਡੀ ਦਾ ਨੰਬਰ ਆ, ਫੋਟੋਆਂ ਖਿੱਚੀਆਂ ਸਾਰਿਆਂ ਨੇ।
ਹੁਣ ਅੱਜ ਸਾਡੇ ਹਨਾ, ਹੁਣ ਗੱਡੀ ਦਾ ਨੰਬਰ ਬਦਲਿਆ ਜੀ। ਸਵੇਰੇ FIR 'ਚ ਦੇਖਿਆ, ਗੱਡੀ ਦਾ ਨੰਬਰ ਨਹੀਂ ਲਿਖਿਆ ਹੋਇਆ। ਅੱਧੇ amritsar ਕੋ ਫੋਟੋ ਹੈਗੀ ਗੱਡੀ ਦੀ। ਤੇ ਹੁਣ ਇਹ ਅੱਜ ਅਸੀਂ ਡੈਥ ਕਲੀਅਰ ਹੋਈ ਪੋਸਟਮਾਰਟਮ ਕਰਾ ਕੇ, ਹੁਣ ਸਾਨੂੰ ਕਹਿੰਦੇ ਤੁਸੀਂ ਲੈ ਜਾਓ ਜੀ, ਜਾ ਕੇ ਆਪਣਾ ਸੰਸਕਾਰ ਕਰੋ।
ਕੀ ਲੱਗਦਾ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ?
ਭਾਜੀ, ਕੀ ਪਤਾ ਪੁਲਿਸ ਕਿੱਥੇ ਰਲੀ, ਕਿੱਥੇ ਨਹੀਂ ਰਲੀ। ਹੁਣ ਅੱਜ ਉਹ ਭਾਜੀ ਉੱਠ ਕੇ ਆਏ ਆਪ ਹੈ, ਤੇ ਉਹ ਹੁਣ ਕਹਿੰਦੇ ਜੀ ਅਸੀਂ 2 ਦਿਨ ਦੇ ਵਿੱਚ ਕਰਾ ਦਾਂਗੇ। ਜੇ 4 ਦਿਨ ਚ ਨਹੀਂ ਹੋਇਆ, ਤੁਸੀਂ 2 ਦਿਨ ਚ ਕੀ ਕਰਾਓਗੇ?
ਅੱਜ ਬੋਡੀ ਰੱਖ ਪ੍ਰਦਰਸ਼ਨ।
ਅੱਜ ਬੋਡੀ ਰੱਖ ਕੇ ਹੀ ਪੂਰਾ ਪ੍ਰਦਰਸ਼ਨ ਕੀਤਾ ਹੈ ਤੇ ਹੁਣ ਉਹ ਉੱਠ ਕੇ ਆਏ ਆ ਤੇ 4 ਦਿਨ ਦੇ ਉਹ ਕੁਝ ਨਹੀਂ ਕਰ ਰਹੇ ਜੀ।
ਕੋਈ ਗੱਲਬਾਤ ਹੋਈ ਹੈ?
ਕੋਈ ਗੱਲਬਾਤ, ਪੁਲਿਸ ਵਾਲੇ ਕਹਿੰਦੇ ਜੀ ਸਾਨੂੰ ਹੁਣ 2 ਦਿਨ ਦਾ ਹੋਰ ਟਾਈਮ ਦਿਓ ਜੀ। ਆਈ ਕਿ ਸਾਡੀ ਜਿਹੜੀ ਕੁੜੀ ਉੱਥੇ ਸੀਰੀਅਸ ਪਈ, ਉਹਦਾ ਇਲਾਜ ਕੌਣ ਕਰਾਊਗਾ? ਭਾਜੀ, ਇੱਕ ਦਿਨ ਦਾ 1.5 ਲੱਖ ਰੁਪਈਆ ਲੱਗ ਰਿਹਾ ਹੈ। ਅਸੀਂ ਮਾੜਾ ਬੰਦਾ, ਇੱਕ ਬੰਦਾ ਮੈਂ ਕਹਿੰਦਾ ਭਾਵੇਂ ਲੱਖ ਵੀ ਕਮਾਉਂਦਾ ਹੋਵੇ, ਉਹ 1.5 ਲੱਖ ਇੱਕ ਦਿਨ ਦਾ ਭਰ ਲੂਗਾ?
ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦਾ?
ਮੇਰੀ ਜੀ ਮਤਲਬ ਮੇਰੇ ਸਿਸਟਰ ਵਿਆਹੀ ਇਹਨਾਂ ਦੇ ਘਰੇ, ਠੀਕ ਹੈ, ਤੇ ਉਹ ਇਹਨਾਂ ਦੇ ਚਾਚੇ ਦਾ ਮੁੰਡਾ ਸੀ ਜੀ, ਮੇਰੇ ਜੀਜੇ ਦਾ ਚਾਚੇ ਦਾ ਮੁੰਡਾ ਹੈ ਜੀ। ਹਾਂਜੀ।
ਮੇਰਾ ਨਾਮ ਰਕੇਸ਼ ਕੁਮਾਰ ਹੈ, ਫਾਦਰ ਨੇਮ ਸ਼੍ਰੀ ਪ੍ਰੇਮਪਾਲ ਜੀ ਹੈ।
ਕੀ ਗੱਲ ਹੋਈ ਹੈ?
ਸਰ, ਐਤਵਾਰ ਰਾਤ ਨੂੰ ਮੇਰਾ ਬੇਟਾ ਤੇ ਬੇਟੀ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਕੀ ਨਾਮ ਉਹਨਾਂ ਦੋਨਾਂ ਦਾ?
ਬੇਟੇ ਦਾ ਨਾਮ ਭੁਵਨ ਹੈ ਤੇ ਬੇਟੀ ਦਾ ਨਾਮ ਕੀਰਤੀ ਹੈ। ਬੇਟੇ ਦੀ 18 ਸਾਲ ਉਮਰ ਸੀ ਤੇ ਬੇਟੀ ਦੀ 23 ਸਾਲ ਉਮਰ ਸੀ। ਤੇ ਮੱਥਾ ਟੇਕ ਕੇ ਆਣ ਡੇ ਸ਼ਹੀਦਾਂ ਸਾਹਿਬ ਤੋਂ, ਪੁਲ ਚੜ੍ਹਾਉਣ ਡੇ ਸੀ ਹਰੀਪੁਰੇ ਵਾਲਾ। ਪੁਲ ਚੜ੍ਹਦੇ ਮਗਰੋਂ ਗੱਡੀ ਇੰਨੀ ਤੇਜ਼ ਆਈ ਹੈ, ਸ਼ਰਾਬ ਪੀਤੀ ਹੋਈ ਸੀ ਬੰਦਿਆਂ ਨੇ, ਇੰਨੀ ਜ਼ੋਰ ਦੀ ਮਾਰਿਆ ਕਿ ਮੇਰੀ ਬੇਟੀ 5-6 ਫੁੱਟ ਉੱਪਰ ਬੁੜਕ ਕੇ ਪੁਲ ਤੋਂ ਥੱਲੇ ਡਿੱਗੀ ਤੇ ਬੇਟਾ ਮੇਰਾ ਗੱਡੀ 'ਚ ਕਿਤੇ ਫਸ ਗਿਆ ਵਾ ਤੇ ਉਹਨੂੰ ਘੜੀਸਦੇ ਖੜਿਆ। ਐ ਨਹੀਂ ਵੀ ਗੱਡੀ ਖਿਲਾਰ ਲਈਏ, ਵੇਖ ਲਈਏ ਕਿਸੇ ਨੂੰ। ਉਹਨਾਂ ਭਜਾਉਣ ਦੀ ਕੋਸ਼ਿਸ਼ ਕੀਤੀ, ਅੱਗੇ ਪਿੱਛੇ ਗੱਡੀ ਕੀਤੀ, ਬੱਚੇ ਦੇ ਭਾਵੇਂ ਸਿਰ ਤੇ ਲੱਗ ਗਈ ਹੈ ਤੇ ਉਹ ਉੱਥੇ ਹੀ ਡੈਥ ਹੋ ਗਿਆ।
ਪਤਾ ਲੱਗਾ ਵੀ ਐਕਸੀਡੈਂਟ ਹੋਇਆ, ਤੁਹਾਨੂੰ ਕਿੱਥੋਂ ਪਤਾ ਲੱਗਾ?
ਸਾਨੂੰ ਫੋਨ ਕੀਤਾ ਬੇਟੀ ਨੇ। ਸਾਡੀ ਬੇਟੀ ਨੇ ਫੇਰ ਵੀ ਹਿੰਮਤ ਕਰਕੇ ਪੁਲ ਤੋਂ ਥੱਲੇ ਡਿੱਗਣ ਦੇ ਬਾਵਜੂਦ, ਬੜੀ ਹਿੰਮਤੀ ਬੱਚੀ ਹੈ ਸਾਡੀ, ਉਹਨੇ ਫੋਨ ਕੀਤਾ ਘਰ, ਸਾਨੂੰ ਉੱਥੇ ਪਤਾ ਲੱਗਾ।
ਤਾਂ ਹੁਣ ਬੇਟੀ ਦਾ ਜਾਂ ਬੇਟੇ ਦਾ ਕੀ?
ਬੇਟੇ ਦਾ ਹੋ ਗਿਆ ਵਾ। ਬੇਟੇ ਨੂੰ ਰਾਤੀ ਉਹਨਾਂ ਨੇ ਜਵਾਬ ਦੇ ਦਿੱਤਾ ਸੀ। ਅਮਨਦੀਪ ਹਸਪੀਟਲ ਦੋਨੋਂ ਦਾਖਲ ਸੀਗੇ ਤੇ ਉਹਨਾਂ ਨੇ ਰਾਤੀ ਜਵਾਬ ਦੇ ਦਿੱਤਾ ਵੀ ਇਹ ਹੁਣ ਖਤਮ ਹੋ ਗਿਆ ਵਾ।
ਤੇ ਬੇਟੀ
ਸ਼ਰਾਬਾਂ ਪੀਤੀਆਂ ਸੀ।
ਬੇਟੀ ਗੁੜੀਆ?
ਗੁੜੀਆ ਦੇ 4-5 ਫ੍ਰੈਕਚਰ ਹੈ, ਛਾਤੀ ਦੇ ਫ੍ਰੈਕਚਰ ਹੈ, ਉਹਦਾ ਚੂਲਾ ਟੁੱਟ ਗਿਆ ਵਾ, ਲੱਤ ਟੁੱਟ ਗਈ ਆ, ਮੋਢਾ ਉਤਰ ਗਿਆ ਵਾ। ਉਹਦੇ ਹਾਲਤ ਗੰਭੀਰ ਆ, ਪਾਣੀ ਇਕੱਠਾ ਹੋਇਆ ਦਾ ਛਾਤੀ ਤੇ, ਖੂਨ ਇਕੱਠਾ ਹੋਇਆ ਦਾ, ਉਹਦੇ ਕੋਲ ਸਾਹ ਲੈਣ ਦੀ ਉਹਦੀ ਪ੍ਰੋਬਲਮ ਆ।
ਪ੍ਰਸ਼ਾਸਨ ਨੂੰ ਤੁਸੀਂ
ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ, ਕੀ ਕਿਹਾ ਉਹਨਾਂ ਨੇ?
ਪ੍ਰਸ਼ਾਸਨ ਸਾਡੀ ਕੋਈ ਮਦਦ ਨਹੀਂ ਕਰ ਰਿਹਾ। ਕੋਈ ਪੁਲਿਸ ਨੇ ਮਦਦ ਨਹੀਂ ਕੀਤੀ, ਕੋਈ ਪ੍ਰਸ਼ਾਸਨ ਨੇ ਸਾਡੀ ਮਦਦ ਨਹੀਂ ਕੀਤੀ।
ਹੁਣ ਜਦ ਤੱਕ ਕੋਈ ਕਾਰਵਾਈ ਨਹੀਂ ਹੁੰਦੀ,
ਆਪਾਂ ਓਨਾ ਚਿਰ ਇੱਥੇ ਧਰਨਾ ਦੇਵਾਂਗੇ, ਭਾਵੇਂ ਇੱਕ ਦਿਨ ਹੋ ਜਾਏ, 2 ਦਿਨ ਹੋ ਜਾਏ। ਸਾਡਾ ਬੱਚਾ ਮਿੱਟੀ ਹੋ ਗਿਆ ਵਾ, ਆਪਾਂ ਉਹਦੇ ਨਾਲ ਮਿੱਟੀ ਹੋ ਜਾਵਾਂਗੇ।
ਸਾਨੂੰ ਇਨਸਾਫ ਚਾਹੀਦਾ।
ਸਾਨੂੰ ਬਸ ਇਨਸਾਫ ਚਾਹੀਦਾ।
ਪੁਲਿਸ ਜਾਣ ਕੇ ਨਹੀਂ ਕੰਮ
ਪੁਲਿਸ ਜਾਣ ਕੇ ਨਹੀਂ ਕੰਮ ਕਰਦੀ ਸਾਰ। 4 ਦਿਨ ਹੋ ਗਏ, FIR ਦੇ ਵਿੱਚ ਇਹਨਾਂ ਨੇ ਗੱਡੀ ਦਾ ਨੰਬਰ ਨਹੀਂ ਪਾਇਆ, ਜਦ ਕਿ ਸਾਰੇ ਕਾਗਜ਼ ਦਿੱਤੇ। ਬੰਦਾ ਜਿਹੜਾ ਉਹ ਚਲਾਣ ਡਿਆ ਸੀ ਗੱਡੀ, ਉਹ ਦੁਬਈ ਰਿਟਰਨ ਆ, ਉਹਦਾ ਲਾਇਸੈਂਸ, ਡਰਾਈਵਿੰਗ ਲਾਇਸੈਂਸ ਹੈਗਾ ਦੁਬਈ ਦਾ, ਉਹਦਾ ਇੰਡੀਆ ਦਾ ਡਰਾਈਵਿੰਗ ਲਾਇਸੈਂਸ ਹੈਗਾ, ਆਧਾਰ ਕਾਰਡ ਹੈ, ਪੈਨ ਕਾਰਡ ਹੈ, ਸਾਰੇ ਕਾਗਜ਼ ਜਦ ਕਿ ਆਪਾਂ ਦਿੱਤੇ ਇਹਨਾਂ ਨੂੰ।
ਕੀ ਮੰਗ ਕਰ?
ਅਸੀਂ ਮੰਗ ਕਰਦੇ ਬੰਦੇ ਪੇਸ਼ ਕੀਤੇ ਜਾਣ, ਸਾਨੂੰ ਇਨਸਾਫ। ਪੁਲਿਸ ਨੇ ਕੋਈ ਬੰਦਾ ਨਹੀਂ ਫੜਿਆ।
ਨਹੀਂ ਹੋਇਆ ਨਾ।
ਆਪਾਂ ਇੱਥੇ ਧਰਨਾ ਦੇਵਾਂਗੇ ਸਰ, ਜਿੰਨਾ ਚਿਰ ਪੁਲਿਸ ਨਹੀਂ ਕਰੇਗੀ ਆਪਾਂ ਇੱਥੇ ਧਰਨਾ ਦੇਵਾਂਗੇ। ਰਾਤ ਦਿਨ ਭੁੱਖ ਹੜਤਾਲ ਵੀ ਕਰਾਂਗੇ ਆਪਾਂ ਇੱਥੇ, ਮਰਨ ਵਰਤ ਰੱਖ ਲਾਂਗੇ ਇੱਥੇ।
ਅਸੀਂ ਧਰਨਾ ਦਾਂਗੇ।
ਕੀ ਨਾਂ ਕੀ ਤੁਹਾਡਾ?
ਹਾਂਜੀ, ਮੇਰਾ ਨਾਂ ਕਮਲੇਸ਼ ਹੈਗਾ ਜੀ।
ਹਾਂਜੀ, ਕੀ ਗੱਲ ਹੋਈ?
ਗੱਲ ਕੀ ਹੋਈ ਹੈ, ਬੱਚੇ ਸ਼ਹੀਦਾਂ ਤੋਂ ਆ ਰਹੇ ਸੀ, ਇਹਨਾਂ ਨੇ ਪਿੱਛੋਂ ਆ ਕੇ ਗੱਡੀ ਮਾਰੀ ਹੈ। ਕੁੜੀ ਸਾਡੀ ਪੁਲ ਤੋਂ ਥੱਲੇ ਡਿੱਗ ਪਈ, ਮੁੰਡਾ ਸਾਡਾ ਘਸੀਟਦਾ ਲੱਗੇ, ਮੁੰਡਾ ਸਾਡਾ ਉੱਥੇ ਹੀ ਡੈਡ ਹੋ ਗਿਆ। ਫਿਰ ਹਸਪੀਟਲ ਵਾਲਿਆਂ ਕਿਹਾ ਹੈਗਾ ਮੁੰਡਾ ਸਾਡਾ ਨਹੀਂ ਸੀ ਹੈਗਾ। ਅੱਜ ਉਹਦੀ ਬੋਡੀ ਸਾਨੂੰ ਮਿਲੀ ਹੈ, ਅਸੀਂ ਸੰਸਕਾਰ ਕਰ। ਮੇਰਾ ਦੋਹਤਰਾ ਜੀ, ਮੇਰਾ ਦੋਹਤਰਾ, ਸੋ ਸੁਖਨਾ ਦਾ ਸਾਡਾ ਦੋਹਤਰਾ। ਇਹਨਾਂ ਕੋਈ ਇਨਸਾਫ ਨਹੀਂ ਸਾਨੂੰ ਦਿੱਤਾ, ਕੋਈ ਪੁਲਿਸ ਵਾਲੇ ਨਹੀਂ ਆਏ, ਕੋਈ ਕੁਛ ਨਹੀਂ ਆਏ।
ਕੀ ਲੱਗਦਾ ਕਿਉਂ ਨਹੀਂ ਇਹ ਕਾਰਵਾਈ ਕਿਉਂ ਨਹੀਂ ਕੀਤੀ?
ਕੀ ਪਤਾ ਇਹਨਾਂ ਕਿਉਂ ਨਹੀਂ ਕੀਤੀ, ਨੋਟ ਖਾਦੇ ਹੋਣਗੇ ਕਿ ਮਾਂ ਵਾਲੀ ਪੁਲਿਸ ਸੀ, ਕਿਸੇ ਨੇ ਕੁਛ ਨਹੀਂ ਕੀਤਾ। ਸਾਨੂੰ ਇਨਸਾਫ ਚਾਹੀਦਾ।
ਹੁਣ ਧਰਨਾ ਪ੍ਰਦਰਸ਼ਨ ਇੱਥੇ ਕਦੋਂ ਤੱਕ ਚੱਲਦਾ ਰਹੇਗਾ?
ਇਹ ਚੱਲੇਗਾ ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ। ਅਸੀਂ ਉਹ ਨਹੀਂ ਇੱਥੋਂ ਨਹੀਂ ਜਾਣ ਕੇ ਨਹੀਂ ਕਰਦੇ। ਨੋਟ ਖਾਦੇ, ਨੋਟ ਖਾਦੇ, ਗੱਡੀ ਦੇ ਨੰਬਰ ਸਾਰੇ ਸਾਡੇ ਕੋਲ ਗਏ ਆ, ਉਹ ਵੀ ਬਦਲਾਏ ਗਏ, ਉਹ ਵੀ ਬਦਲਾਏ ਗਏ।
ਕੋਈ ਬੰਦਾ ਉਹਨਾਂ ਚੋਂ ਅਰੈਸਟ ਕੀਤਾ ਗਿਆ ਗੱਡੀ?
ਹਾਂ, ਉਹਨਾਂ ਦੇ ਦੋ ਬੁੱਢੇ ਬਿਠਾਏ ਆ, ਸਾਨੂੰ ਕੀ ਪਤਾ, ਕਹਿੰਦੇ ਉਹਨਾਂ ਦੇ ਪਿਓ, ਸਾਨੂੰ ਕੀ ਪਤਾ ਕਿਹੜੇ ਬੁੱਢੇ ਲਿਆ ਕੇ ਬਿਠਾ ਲਏ। ਪਿਓ ਇੱਕ ਉਹਨਾਂ ਦੇ ਕਿਹੜੇ ਮੱਥੇ ਤੇ ਲਿਖਿਆ। ਅਸੀਂ ਮੰਗ, ਸਾਨੂੰ ਇਨਸਾਫ ਚਾਹੀਦਾ। ਸਾਡਾ ਬੱਚਾ ਸੋ ਸੁਖਨਾ ਦਾ ਬੱਚਾ ਜੇ, ਬੜੀ ਸੁਖਨਾ ਨਾਲ ਇਹ ਬੱਚਾ ਲਿਆ। 19 ਸਾਲ। ਭੁਵਨ।
ਸਾਰੇ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਪਿੱਛੇ ਇਨਸੀਡੈਂਟ ਹੋਇਆ ਸੀ ਆਪਣਾ, ਕਿਸੇ ਦਾ ਐਕਸੀਡੈਂਟ ਹੋਇਆ ਸੀ ਇਸਲਾਮਾਬਾਦ ਏਰੀਏ 'ਚ, ਤੇ ਉਹਦੇ ਸੰਬੰਧੀ ਇਹਨਾਂ ਨੇ ਧਰਨਾ ਲਾਇਆ ਸੀ। ਉਹ ਇਹਨਾਂ ਨੂੰ ਪੈਸੀਫਾਈ ਕਰ ਰਹੇ ਆ, ਅੱਗੇ ਦੇਖ ਰਹੇ ਆ ਕੀ ਹੈ।
ਜਦੋਂ ਇਹ ਕਦੋਂ ਹੋਇਆ ਸੀ ਐਕਸੀਡੈਂਟ?
ਇਹ 17 ਤਰੀਕ ਦੀ ਗੱਲ ਕਹਿ ਰਹੇ ਆ ਜੀ। ਹਾਂਜੀ, ਪੁਲਿਸ ਵੱਲੋਂ FIR ਦਰਜ ਕੀਤੀ ਜਾ ਚੁੱਕੀ ਆਲਰੇਡੀ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਦੋਸ਼ੀ ਜਿਹੜੇ ਜਲਦ ਤੋਂ ਜਲਦ ਅਰੈਸਟ ਕਰ ਲਏ ਜਾਣਗੇ।
ਸਰ, ਕਾਫੀ ਪਰੇਸ਼ਾਨ ਹੋ ਰਹੇ ਆ ਲੋਕ ਜਿਹੜੇ।
ਬਸ ਇਹਨਾਂ ਨਾਲ ਗੱਲਬਾਤ ਕਰਕੇ ਖਿਲਾ ਰਹੇ ਆ ਜੀ ਜਾਮ। ਠੀਕ ਹੈ ਜੀ। ਹਾਂਜੀ, ਕੋਸ਼ਿਸ਼ ਚੱਲ ਰਹੀ ਹੈ ਜੀ, ਬੰਦੇ ਗਾਂਹ ਪਿਛਾਂਹ ਹੋਏ ਆ, ਪਰ ਜਲਦੀ ਫੜੇ ਜਾਣਗੇ ਜੀ।
ਸਰ, ਦੱਸਿਆ ਜਾ ਰਿਹਾ ਨਾ ਡਰਿੰਕ ਵਗੈਰਾ ਕੀਤੀ ਹੋਈ ਸੀ, ਰੱਜੀ ਹੋਈ ਸੀ।
ਇਹ ਜੋ ਵੀ ਹੈ ਗਾਂਹ ਜੋ ਫੜੇ ਜਾਣਗੇ, ਉਸ ਤੋਂ ਬਾਅਦ ਹੀ ਕਾਰਵਾਈ ਹੋਏਗੀ, ਇਸ ਤੋਂ ਬਸ ਦੱਸ ਸਕਦੇ ਜੀ। ਹਾਂਜੀ, FIR ਦਰਜ ਹੋਈ। ਠੀਕ ਹੈ ਜੀ।
ਤੇ ਹੁਣ ਧਰਨਾ ਕਿੰਨੇ ਚਿਰ ਚੁਕਾਇਆ ਜਾਊਗਾ?
ਬਸ ਕੋਸ਼ਿਸ਼ ਚੱਲ ਰਹੀ ਹੈ ਜੀ, ਅਤੇ ਚੁੱਕ ਰਹੇ ਜੀ, ਬਸ ਹੋ ਗਈ ਗੱਲਬਾਤ ਹੋ ਗਈ ਹੈ, ਆਸ਼ਵਾਸਨ ਦੇਤਾ ਜੀ ਇਹਨਾਂ ਨੂੰ। ਠੀਕ ਹੈ, ਜਲਦ ਬੰਦੇ ਅਰੈਸਟ ਹੋ ਜਾਣਗੇ, ਚੁੱਕ ਰਹੇ ਜੀ ਧਰਨਾ।